ਅਸੀਂ ਪਹੁੰਚੇ ਹਾਂ ਪਿੰਡ ਉਧੀਪੁਰ ਦੇ ਵਿੱਚ, ਜਿੱਥੇ ਸਾਡੇ ਨਾਲ ਮੈਡਮ ਅਮਰਤ ਕੌਰ ਜੀ ਨੇ, ਜੋ ਕਿ ਬਾਂਠਵਾਲ ਜ਼ੋਨ ਨੰਬਰ ਇੱਕ ਤੋਂ ਬਲਾਕ ਸੰਮਤੀ ਚੋਣ ਲੜਨ ਜਾ ਰਹੇ ਨੇ ਕਾਂਗਰਸ ਪਾਰਟੀ ਵੱਲੋਂ। ਇਹਨਾਂ ਨੂੰ ਮੈਡਮ ਸਾਡੇ ਸਾਬਕਾ ਮੰਤਰੀ ਅਰੁਣਾ ਚੌਧਰੀ ਔਰ ਵਿਧਾਇਕਾ ਜਿਹੜੇ ਨੇ ਮੈਡਮ ਅਰੁਣਾ ਚੌਧਰੀ ਔਰ ਸੀਨੀਅਰ ਨੇਤਾ ਸੋ ਚੌਧਰੀ ਜੀ, ਉਹਨਾਂ ਵੱਲੋਂ ਟਿਕਟ ਦੇ ਕੇ ਨਿਵਾਜਿਆ ਗਿਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਅੱਜ ਤੁਸੀਂ ਆਪਣੀ ਚੋਣ ਮੁਹਿੰਮ ਜਿਹੜੀ ਸ਼ੁਰੂ ਕਰਨ ਜਾ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਪਿਆ ਤੁਹਾਨੂੰ ਟਿਕਟ ਦੇ ਕੇ ਤੁਹਾਡੇ ਤੇ ਜ਼ਿੰਮੇਵਾਰੀ ਪਾਈ ਹੈ ਮੈਡਮ ਨੇ, ਕਿੱਦਾਂ ਲੱਗ ਰਿਹਾ ਤੁਹਾਨੂੰ ਜੀ?
ਹਾਂਜੀ। ਹਾਂਜੀ, ਜ਼ਿੰਮੇਵਾਰੀ ਤਾਂ ਹੈਗੀ ਆ।
ਜੀ।
ਹਾਂ, ਬਟ ਖੁਸ਼ੀ ਵੀ ਹੈਗੀ ਆ, ਚਲੋ ਉਹਨਾਂ ਨੇ ਟਿਕਟ ਦਿੱਤੀ ਹੈ, ਮੈਨੂੰ ਚੁਣਿਆ ਇਸ ਕੰਮ ਲਈ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਤੁਸੀਂ ਘਰ ਘਰ ਜਾ ਰਹੇ ਹੋ, ਤੁਹਾਨੂੰ ਕਿੱਦਾਂ ਲੱਗ ਰਿਹਾ ਜੀ?
ਹਾਂਜੀ ਹਾਂ, ਘਰ ਘਰ ਜਾ ਰਹੇ ਹਾਂ, ਸਾਰਿਆਂ ਨੂੰ ਕਹਿ ਰਹੇ ਹਾਂ ਕਿ ਸਾਨੂੰ ਵੋਟ ਪਾਓ ਅਤੇ ਜਿਤਾਓ ਸਾਨੂੰ ਕਾਂਗਰਸ ਪਾਰਟੀ ਵੱਲੋਂ, ਅਤੇ ਬਾਕੀ ਚਲੋ ਜਿਹੜੇ ਵੋਟ ਪਾਉਣਗੇ, ਦੇਖੋ ਫਿਰ ਅੱਗੇ।
ਤੁਹਾਡੇ ਪਰਿਵਾਰ ਦੀ ਸਰਦਾਰ ਸ- ਸਰਪੰਚ ਸਰਦਾਰ ਸਿੰਘ ਜੀ ਬੜੇ ਤੁਹਾਨੂੰ ਪਤਾ ਉੱਘੇ ਸਾਡੇ ਨੇਤਾ ਰਹਿ ਚੁੱਕੇ ਨੇ, ਸੀਨੀਅਰ ਨੇਤਾ ਨੇ, ਮੰਟੀ ਬਾਜੀ ਹੁਣੀ ਸਾਰੇ ਕਾਫੀ ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਤੁਸੀਂ ਜੁੜੇ ਹੋਏ ਹੋ, ਕਾਫੀ ਲੋਕਾਂ ਨਾਲ ਤੁਸੀਂ ਜਿਹੜੇ ਸਮਾਜ ਸੇਵੀ ਦਾ ਕੰਮ ਵੀ ਕਰਦੇ ਹੋ। ਤੁਹਾਡੇ ਪਰਿਵਾਰ ਦੀ ਇੱਕ ਬੜੀ ਵੱਡੀ ਦੇਣ ਹੈ ਕਾਂਗਰਸ ਪਾਰਟੀ ਨੂੰ। ਤੁਹਾਨੂੰ ਕੀ ਲੱਗਦਾ, ਤੁਹਾਨੂੰ ਕਿੱਦਾਂ ਲੋਕੀ ਰਿਸਪੌਂਸ ਦੇਣਗੇ ਇਲੈਕਸ਼ਨ ਦੇ ਵਿੱਚ?
ਹਾਂ, ਨਹੀਂ, ਸਾਨੂੰ ਲੋਕ ਵਧੀਆ ਸਿਰਫ ਰਿਸਪੋਂਸ ਦੇਣਗੇ, ਕਿਉਂਕਿ ਅੱਗੇ ਵੀ ਸਾਡੇ ਚਾਚਾ ਜੀ ਇਸ ਪਿੰਡ ਵਿੱਚ ਕਾਫੀ ਦੇਰ ਦੇ ਸਰਪੰਚ ਨੇ, ਚਾਰ ਪੰਜ ਵਾਰੀ ਉਹ ਸਰਪੰਚ ਬਣ ਚੁੱਕੇ ਨੇ।
ਛੇ ਵਾਰ।
ਤਾਂ ਸਾਨੂੰ ਵੀ, ਮੈਨੂੰ ਵੀ ਆਸ ਹੈ ਕਿ ਮੈਂ ਜਿੱਤਾਂਗੀ, ਵੈਸੇ ਤਾਂ ਪੂਰੀ ਆਸ ਹੈ ਮੈਨੂੰ ਇਸ ਗੱਲ ਦੀ।
ਹਾਂਜੀ, ਉਹਨਾਂ ਦੇ ਹਸਬੰਡ ਨਾਲ ਨੇ ਬਬਲੂ ਭਾਜੀ। ਭਾਜੀ, ਦੱਸ ਦਿਓ, ਤੁਸੀਂ ਵੀ ਅੱਜ ਆਪਣੀ ਧਰਮ ਪਤਨੀ ਦੇ ਨਾਲ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਬੜਾ ਆਪਣੀਆਂ ਮੈਡਮ ਦੀ ਜੋ ਉਪਲਬਧੀ ਹੈਗੀਆਂ ਗਿਣਾਉਂਦੇ ਪਏ ਹੋ, ਤੁਹਾਨੂੰ ਕਿੱਦਾਂ ਰਿਸਪੌਂਸ ਮਿਲ ਰਿਹਾ ਘਰਾਂ 'ਚ?
ਬਹੁਤ ਵਧੀਆ ਰਿਸਪੌਂਸ ਹੈ ਜੀ। ਜਿੱਥੇ ਵੀ ਜਾਈਦਾ, ਉਹ ਸਾਡੇ ਮਤਲਬ ਜਿਹੜੇ ਆਪਣੇ ਜ਼ੋਨ ਦੇ ਪਿੰਡ ਨੇ, ਉਹ ਬੜੇ ਵਧੀਆ ਨੇ, ਸਾਰੇ ਕਾਂਗਰਸੀ ਨੇ। ਜਿਹੜੇ ਵੀ ਮਤਲਬ ਇਸ ਪਿੰਡ ਦੇ ਵਿੱਚ ਜਿਹੜੇ ਆਮ ਆਦਮੀ ਨੇ ਜੇ ਕੋਈ ਝੂਠੇ ਵਾਅਦੇ ਕਰਕੇ ਸਰਕਾਰ ਲੈ ਆਏ ਨੇ, ਪਰ ਉਹਦੇ ਵਿੱਚ ਇੱਕ ਵੀ ਪੂਰਾ ਨਹੀਂ ਕੀਤਾ ਉਹਨਾਂ ਨੇ। ਜਿਨ੍ਹਾਂ ਨੇ ਕਿਤੇ ਗਲਤੀ ਨਾਲ, ਭੁਲੇਖੇ ਨਾਲ ਉਹਨਾਂ ਨੂੰ ਵੋਟਾਂ ਪਾ ਦਿੱਤੀਆਂ, ਉਹਨਾਂ ਦੁਬਾਰਾ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਉਂਦੇ। ਅਸੀਂ ਸਾਰੇ ਹੀ ਆਪਣੇ ਜਿੰਨੇ ਸਾਡੇ ਜ਼ੋਨ ਦੇ ਪਿੰਡ ਨੇ, ਜਿੱਦਾਂ ਬਾਂਠੋਵਾਲ, ਤਾਰੂਵਾਲ, ਆਲੂਵਾਲ, ਇਸ ਇਸਮਾਇਲਪੁਰ, ਕੋਹਲੀਆਂ, ਉਦੀਪੁਰ, ਮੁੰਨਾ ਵਾਲੀ, ਅਸੀਂ ਸਾਰੇ ਪਿੰਡਾਂ ਦਾ ਦੌਰਾ ਕੀਤਾ, ਘਰ ਘਰ ਡੋਰ ਟੂ ਡੋਰ ਜਾ ਕੇ ਆਏ ਹਾਂ। ਉਹਨਾਂ ਨੇ ਬੜੀ ਸਾਨੂੰ ਸਾਫ਼ ਨੀਅਤ ਨਾਲ ਸਾਨੂੰ ਦੱਸਿਆ ਵੀ ਅਸੀਂ ਤੁਹਾਨੂੰ ਜਿਹੜਾ ਇਹ ਵੋਟਾਂ ਪਾਵਾਂਗੇ ਅਤੇ ਇਹ ਜਿਹੜੀ ਸੀਟ ਤੁਹਾਨੂੰ ਬੜੇ ਜ਼ਿਆਦਾ ਲੀਡ ਦੇ ਨਾਲ ਜਿਤਾਵਾਂਗੇ।
ਤੁਹਾਡੇ ਧਰਮ ਪਤਨੀ ਅਮਰਤ ਕੌਰ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਡੋਰ ਟੂ ਡੋਰ ਜਾ ਰਹੇ ਆ। ਭਾਜੀ, ਕਿਹੜੀਆਂ ਕਿਹੜੀਆਂ ਉਪਲਬਧੀਆਂ ਤੁਸੀਂ ਜਿਹੜੀਆਂ ਮੈਡਮ ਦੇ ਕੋਈ ਕੰਮ ਜਿਹੜੇ ਲੋਕਾਂ ਨੂੰ ਗਿਣਾ ਰਹੇ ਹੋ?
ਨਹੀਂ, ਉਹਦੇ 'ਚ ਤਾਂ ਕੋਈ ਗਿਣਤੀ ਨਹੀਂ। ਜੇ ਅਸੀਂ ਇਹ ਗਿਣਤੀ ਤੋਂ ਸ਼ੁਰੂ ਹੋਈਏ ਤਾਂ ਮੈਂ ਸਮਝਦਾ ਵੀ ਇਹ ਤਾਂ ਜਿਹੜੀ ਆ ਸਾਡੀ ਇੰਟਰਵਿਊ ਕਰੀਬ ਡੇਢ ਘੰਟੇ ਦੋ ਦੀ ਹੋ ਜਾਏਗੀ। ਜੇ ਅਸੀਂ ਉਹਨਾਂ ਨੂੰ, ਉਹ ਚਾਰ ਜਾਂ ਪੰਜ ਵਾਰੀ ਵਿਧਾਇਕਾ ਬਣੇ, ਮੰਤਰੀ ਬਣੇ, ਸਾਡੇ ਦੀਨਾਨਗਰ ਦੇ ਵਿੱਚ ਸਬ ਡਿਵੀਜ਼ਨ ਦਾ ਸਭ ਤੋਂ ਵੱਡਾ ਉਹਨਾਂ ਨੇ ਸਬ ਡਿਵੀਜ਼ਨ ਲੈ ਕੇ ਆਏ ਨੇ, ਤਹਿਸੀਲ ਦਾ ਜਿਹੜਾ ਸਭ ਤੋਂ ਵੱਡਾ ਕੰਮ ਸੀਗਾ। ਸਾਡੇ ਦੀਨਾਨਗਰ ਵਿੱਚ ਫਲਾਈਓਵਰ, ਸਾਡੇ ਦੀਨਾਨਗਰ ਤੋਂ ਜਿਹੜੀ ਹੈ ਚੰਡੀਗੜ੍ਹ ਨੂੰ ਬੱਸ ਚਲਾਈ, ਕੋਈ ਇੱਕ ਗਿਣਤੀ ਨਹੀਂ, ਕੋਈ ਪਾਰਕ, ਕੋਈ ਅੰਡਰਗਰਾਉਂਡ ਪਾਈਪ, ਕੋਈ ਮਤਲਬ ਗਿਣਤੀ ਨਾਂ ਦੀ ਕੋਈ ਚੀਜ਼ ਹੀ ਨਹੀਂ। ਸਾਡੇ ਉਧੀਪੁਰ ਦੇ ਵਿੱਚ ਵੀ ਉਹਨਾਂ ਨੇ ਇੰਨੀ ਜ਼ਿਆਦਾ ਉਹਨਾਂ ਨੇ ਸਾਨੂੰ ਗ੍ਰਾਂਟ ਦਿੱਤੀ ਹੈ ਅਤੇ ਇੰਨੀ ਜ਼ਿਆਦਾ ਅਸੀਂ ਡਿਵੈਲਪਮੈਂਟ ਕਰਵਾਈ ਹੈ। ਕੋਈ ਇਹਦੇ 'ਚ ਤਾਂ ਕੋਈ ਓਹਲੇ ਵਾਲੀ ਗੱਲ ਹੀ ਕੋਈ ਨਹੀਂ ਜੀ।
ਭੈਣ ਜੀ, ਕੀ ਅਪੀਲ ਕਰਨਾ ਚਾਹੁੰਦੇ ਵੋਟਰਾਂ ਨੂੰ? ਲਾਸਟ ਵਿੱਚ।
ਵੋਟਰਾਂ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਵੋਟ ਪਾਓ, ਹੈ ਨਾ, ਆਪਣੀ ਕਾਂਗਰਸ ਪਾਰਟੀ ਜਿਤਾਓ ਅਤੇ ਆਪਣੇ ਮਤਲਬ ਪਿੰਡ ਦਾ ਜਿੱਦਾਂ ਵੀ ਵਿਕਾਸ ਹੋਏ ਹੋਵੇਗਾ ਅਤੇ ਜੋ ਵੀ ਮੇਰੇ ਹੱਥ ਵਿੱਚ ਹੋਏਗਾ, ਜੋ ਵੀ ਮੈਂ ਕਰ ਸਕਦੀ ਹੋਵਾਂਗੀ, ਮੈਂ ਲੋਕਾਂ ਲਈ ਜ਼ਰੂਰ ਕਰਾਂਗੀ।
ਇਹ ਸਨ ਸਾਡੇ ਨਾਲ ਪਿੰਡ ਉਧੀਪੁਰ ਤੋਂ ਬਲਾਕ ਸੰਮਤੀ ਦੇ ਮੈਂਬਰ ਅਮਰਤ ਕੌਰ, ਉਹਨਾਂ ਦੇ ਹਸਬੈਂਡ ਨਾਲ ਬਬਲੂ ਭਾਜੀ। ਉਹਨਾਂ ਨੇ ਬਹੁਤ ਵਧੀਆ ਡਿਟੇਲ ਦੇ ਵਿੱਚ ਦੱਸਿਆ ਕਿ ਅਗਰ ਸਾਨੂੰ ਲੋਕ ਮੌਕਾ ਦਿੰਦੇ ਨੇ ਤਾਂ ਜਿੱਥੇ ਮੈਡਮ ਸਾਡੇ ਹਲਕੇ ਦੀ ਡਿਵੈਲਪਮੈਂਟ ਕਰਾ ਰਹੇ ਨੇ, ਉਸ ਤਰ੍ਹਾਂ ਹੀ ਅਸੀਂ ਵੀ ਆਪਣੇ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਕਰਾਉਣ ਦੇ ਵਿੱਚ, ਵਿਕਾਸ ਕਰਾਉਣ ਦੇ ਵਿੱਚ ਪੂਰਾ ਸਹਿਯੋਗ ਕਰਾਂਗੇ। ਉਹਨਾਂ ਨੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਇੱਕ ਵਾਰ ਸਾਡੇ ਕਾਂਗਰਸ ਪਾਰਟੀ ਨੂੰ ਜਿਹੜੀ ਹੈ ਮੈਨੂੰ ਬਲਾਕ ਸੰਮਤੀ ਮੈਂਬਰ ਹੋਣ ਦੇ ਨਾਤੇ ਵੋਟ ਪਾ ਕੇ ਅਤੇ ਕਾਮਯਾਬ ਕਰੋ, ਤਾਂ ਜੋ ਜੋ ਰਹਿੰਦੇ ਕੰਮ ਹੋਣਗੇ ਉਹ ਮੈਂ ਪੂਰਨ ਦੇ ਤਰੀਕੇ ਨਾਲ ਜਿਹੜੇ ਉਹ ਸ ਕਰਵਾਵਾਂਗੀ। ਮੇਰੇ ਸਹਿਯੋਗੀ ਸਾਬੀ ਸਾਗਰ ਦੇ ਨਾਲ ਡਾਕਟਰ ਰਮੇਸ਼ ਰੰਗ, LIVING PUNJAB NEWS, Dinanagar.